ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ੱਟੀ ਜੋ ਪਹਿਲਾ ਮਿਆਰੀ ਸਿੱਖਿਆ ਦੇ ਨਾਲ ਨਾਲ ਸਕੈਂਡਰੀ ਖੇਡਾਂ 'ਚ ਵੀ ਆਪਣੀ ਚੜ੍ਹਤ ਬਰਕਰਾਰ ਰੱਖ ਰਿਹਾ ਹੈ ਇਸ ਵਾਰ ਬੱਚਿਆਂ ਨੇ ਪ੍ਰਾਇਮਰੀ ਖੇਡਾਂ ਵਿੱਚ ਵੀ ਆਪਣੀ ਖੇਡ ਦਾ ਲੋਹਾ ਮਨਾਇਆ ਇਸ ਦੀ ਜਾਣਕਾਰੀ ਦਿੰਦੇ ਸਕੂਲ ਪ੍ਰਬੰਧਕ ਚਰਨਜੀਤ ਸਿੰਘ ਨੇ ਦੱਸਿਆ ਕਿ ਤਹਿਸੀਲ ਪੱਧਰੀ ਮੁਕਾਬਲੇ 'ਚ ਸਕੂਲ ਦੀਆਂ ਚਾਰ ਟੀਮਾਂ ਨੇ ਹਿੱਸਾ ਲਿਆ ਸੀ ਇਨ੍ਹਾਂ 'ਚ ਹਾਕੀ ਅੰਡਰ 11 ਲੜਕੀਆਂ ਨੇ ਪਹਿਲਾ ਸਥਾਨ ਹਾਸਲ ਕੀਤਾ ਇਸ ਤੋਂ ਇਲਾਵਾ ਲੜਕੀ ਅੰਡਰ ਆਰਾਨੀ ਹਾਕੀ ਬੈਡਮਿੰਟਨ ਅਤੇ ਰੱਸਾ ਕੱਸੀ ਚ ਦੂਸਰਾ ਸਥਾਨ ਹਾਸਲ ਕੀਤਾ ਇਸ ਮੌਕੇ ਸਕੂਲ ਪੁੱਜਨ ਤੇ ਟੀਮਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਇਸ ਮੌਕੇ ਪ੍ਰਿੰਸੀਪਲ ਬਲਜਿੰਦਰ ਕੁਮਾਰ ਅਤੇ ਵਾਈਸ ਪ੍ਰਿੰਸੀਪਲ ਸੰਦੀਪ ਕੌਰ ਨੇ ਦੱਸਿਆ ਕਿ ਸਕੂਲ ਵੱਲੋਂ ਪਹਿਲੀ ਵਾਰ ਇਹਨਾਂ ਮੁਕਾਬਲਿਆਂ ਚ ਭਾਗ ਲਿਆ ਗਿਆ ਸੀ ਜਿਸ ਦੇ ਸ਼ਾਨਦਾਰ ਨਤੀਜੇ ਆਏ ਹਨ ਉਨਾ ਅੱਗੇ ਦੱਸਿਆ ਕਿ ਹਾਕੀ ਦੀ ਤਿਆਰੀ ਏਕ ਨੂ ਅਕੈਡਮੀ ਤੇ ਹਿੰਗ ਦੇ ਸਹਿਯੋਗ ਨਾਲ ਚੱਲ ਰਹੀ ਹੈ ਇਸ ਮੌਕੇ ਉਨਾ ਨਾਲ ਰਵਿੰਦਰਜੀਤ ਕੌਰ ਮਨਪ੍ਰੀਤ ਕੌਰ ਬਲਜੀਤ ਕੌਰ ਗੁਰਜੀਤ ਕੌਰ ਮੈਡਮ ਜੋਤੀ ਮੈਡਮ ਸੁਨੀਤਾ ਲਖਵੀਰ ਕੌਰ ਗੁਰਜੀਤ ਕੌਰ ਹਰਜੀਤ ਕੌਰ ਅਤੇ ਸਮੁੱਚਾ ਸਟਾਫ ਹਾਜ਼ਰ ਸੀ ਜਿਹੜੀਆਂ ਤਹਿਸੀਲ ਪੱਦਰ ਦੀਆਂ ਫਲੋਰ ਤਹਿਸੀਲ ਦੀਆਂ ਜਿਹੜੀਆਂ ਖੇਡਾਂ ਸੀ ਪ੍ਰਾਇਮਰੀ ਦੀਆਂ ਉਹ ਫਰਵਾਲਾ ਸੈਂਟਰਵਲ ਵਿਖੇ ਕਰਵਾਈਆਂ ਗਈਆਂ ਇਹਨਾਂ ਖੇਡਾਂ 'ਚ ਸਕੂਲ ਦੀਆਂ ਚਾਰ ਟੀਮਾਂ ਗਈਆਂ ਸੀ ਅੰਡਰ 11 ਹਾਕੀ ਬॉयਜ਼ ਐਂਡ ਗਰਲਜ਼ ਜਿਹੜੀ ਹਾਕੀ ਦੀ ਟੀਮ ਉਹ ਇੱਕ ਨੂਰ ਹਾਕੀ ਅਕੈਡਮੀ ਤੇੰਗ ਦੇ ਸਹਿਯੋਗ ਨਾਲ ਤਿਆਰੀ ਕਰਵਾਈ ਜਾ ਰਹੀ ਹੈ ਕੋਚ ਗਰਜੀਤ ਸਿੰਘ ਤੇ ਹੈਡਮਾਸਟਰ ਲਸ਼ਕਰੀ ਰਾਮ ਦੀ ਅਗਵਾਈ ਹਦੀਨ ਤੇ ਹਾਕੀ ਅੰਡਰ 11 ਨੇ ਪਹਿਲਾ ਸਥਾਨ ਲੜਕੀਆਂ ਨੇ ਹਾਸਲ ਕੀਤਾ ਤੇ ਲੜਕਿਆਂ ਨੇ ਦੂਸਰਾ ਸਥਾਨ ਹਾਸਲ ਕੀਤਾ ਜਿਹੜਾ ਰੱਸਾ ਕਸੀ ਦੇ ਮੁਕਾਬਲੇ ਅਤੇ ਬੈਡਮਿੰਟਨ ਦੇ ਮੁਕਾਬਲੇ ਸੀ ਉਹਨਾਂ ਵਿੱਚ ਦੋਹਾਂ ਟੀਮਾਂ ਨੇ ਦੂਸਰਾ ਸਥਾਨ ਕੀਤਾ ਆ ਮੈਂ ਸ਼ਾਨਦਾਰ ਜਿੱਤ ਲਈ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਜਿਹੜੇ ਮਤਲਬ ਸਵੇਰੇ ਬੱਚਿਆਂ ਨੂੰ ਪ੍ਰੈਕਟਿਸ ਲਈ ਛੱਡ ਕੇ ਜਾਂਦੇ ਆ ਅਤੇ ਸਮੂਹ ਸਟਾਫ ਨੂੰ ਵਧਾਈ ਦਿੰਦਾ ਹਾਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਸਕੂਲ ਵਧੀਆ ਸਿੱਖਿਆ ਦੇ ਨਾਲ-ਨਾਲ ਖੇਡਾਂ ਦੇ ਖੇਤਰ 'ਚ ਵੀ ਬੱਚਿਆਂ ਨੂੰ ਅੱਗੇ ਲੈ ਕੇ ਆਵੇਗਾ ਤਾਂ ਜੋ ਪੰਜਾਬ ਜਿਹੜਾ ਖੇਡਾਂ 'ਚ ਪਿੱਛੇ ਜਾ ਰਿਹਾ ਆਉਣ ਵਾਲੇ ਸਮੇਂ 'ਚ ਹੋਰ ਅੱਗੇ ਆਵੇਗਾ ਬਹੁਤ ਬਹੁਤ ਧੰਨਵਾਦ